ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। Olympics ਦੇ ਵਿੱਚ ਕੈਨੇਡੀਅਨ ਖਿਡਾਰੀਆਂ ਨੇ ਸਿਰਜਿਆ ਇਤਿਹਾਸ, ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ 12ਵੇਂ ਸਥਾਨ ਉੱਤੇ ਆਇਆ। ਕੈਨੇਡਾ ਨੇ ਪ੍ਰਵਾਸੀਆਂ ਨੂੰ ਦਿੱਤਾ ਸੱਦਾ, 1.10 ਲੱਖ ਪ੍ਰਵਾਸੀਆਂ ਨੂੰ ਮਿਲੇਗੀ PR, 2022 ਦੇ ਮੁਕਾਬਲੇ 2023 ਦੇ ਵਿੱਚ PR ਵਾਲਿਆਂ ਦੀ ਵਧੀ ਗਿਣਤੀ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਵਿਰੁੱਧ ਹੋਈ ਹਿੰਸਾ ਦਾ ਕੈਨੇਡਾ ਦੇ ਵਿੱਚ ਪਿਆ ਅਸਰ, ਟੋਰਾਂਟੋ ਦੇ ਵਿੱਚ ਹੋਇਆ ਜ਼ਬਰਦਸਤ ਰੋਸ ਪ੍ਰਦਰਸ਼ਨ, ਹਿੰਸਾ ਦੇ ਵਿਰੁੱਧ ਵਿੱਚ ਇਕਜੁੱਟਤਾ ਦਾ ਕੀਤਾ ਪ੍ਰਗਟਾਵਾ। ਟੋਰਾਂਟੋ ਸੋਨਾ ਲੁੱਟ ਮਾਮਲੇ ਦੇ ਵਿੱਚ ਵੱਡੀ ਅਪਡੇਟ, ਕੈਨੇਡਾ ਤੋਂ ਅਮਰੀਕਾ ਹਵਾਲਗੀ ਦੀ ਕਾਰਵਾਈ ਸ਼ੁਰੂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਓਲੰਪਿਕ ਖੇਡਾਂ ਦੇ ਵਿੱਚ ਹੁਣ ਤੱਕ ਦੀ ਬਿਹਤਰੀਨ ਕਾਰਗੁਜ਼ਾਰੀ ਦਿਖਾਉਂਦਿਆਂ ਕੈਨੇਡੀਅਨ ਖਿਡਾਰੀਆਂ ਨੇ ਇਤਿਹਾਸ ਸਿਰਜ ਦਿੱਤਾ ਹੈ। ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ ਨੂੰ 12ਵਾਂ ਸਥਾਨ ਮਿਲਿਆ ਅਤੇ 15 ਵੱਖ-ਵੱਖ ਖੇਡਾਂ ਦੇ ਵਿੱਚ ਕੈਨੇਡੀਅਨ ਖਿਡਾਰੀਆਂ ਨੇ ਮੈਡਲ ਜਿੱਤੇ ਨੇ। ਪੈਰਿਸ ਦੇ ਵਿੱਚ ਹੋਈਆਂ Olympics ਖੇਡਾਂ ਦੇ ਵਿੱਚ ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ ਨੂੰ 12ਵਾਂ ਸਥਾਨ ਮਿਲਣ ਉੱਤੇ ਕੈਨੇਡਾ ਭਰ ਦੇ ਵਿੱਚ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ। ਐਤਵਾਰ ਨੂੰ ਖੇਡਾਂ ਦੇ ਸਮਾਪਤੀ ਸਮਾਗਮ ਦੇ ਦੌਰਾਨ ਸਮਰ ਮੈਕਿਨਤੋਸ਼ ਅਤੇ ਕੈਟਜ਼ਸਬਰਗ ਕੈਨੇਡਾ ਦੇ ਝੰਡਾ ਬਰਦਾਰ ਬਣੇ। ਖੇਡ ਆਲੋਚਕਾਂ ਮੁਤਾਬਕ ਪੈਰਿਸ Olympics ਕੈਨੇਡਾ ਦੇ ਲਈ ਯਾਦਗਾਰੀ ਹੋ ਨਿਬੜੀਆਂ, ਜਿੱਥੇ 9 ਗੋਲਡ ਮੈਡਲ, 7 ਸਿਲਵਰ ਮੈਡਲ ਅਤੇ 11 ਬ੍ਰਾਊਨਜ਼ ਮੈਡਲ ਕੈਨੇਡੀਅਨ ਖਿਡਾਰੀਆਂ ਦੀ ਝੋਲੀ ਦੇ ਵਿੱਚ ਪਏ। ਕੈਨੇਡੀਅਨ ਓਲੰਪਿਕ ਕਮੇਟੀ ਦੀ ਪ੍ਰੈਜ਼ੀਡੈਂਟ ਟ੍ਰੀਸ਼ੀਆ ਸਮਿਥ ਨੇ ਕਿਹਾ ਕਿ ਖਿਡਾਰੀਆਂ ਨੇ ਉੱਚੀ ਉਡਾਨ ਭਰੀ, ਪਰ ਕੁਝ ਮਾਮਲਿਆਂ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ। ਇਥੋਂ ਤੱਕ ਕਿ ਅਚੰਭੇ ਵੀ ਵੇਖਣ ਨੂੰ ਮਿਲੇ ਅਤੇ ਖੁਸ਼ੀਆਂ ਖੇੜੇ ਦੇ ਨਾਲ ਦਿਲ ਵੀ ਟੁੱਟੇ। ਕੈਨੇਡਾ ਨੇ ਤੈਰਾਕੀ ਦੇ ਵਿੱਚ ਸਭ ਤੋਂ ਵੱਧ ਮੈਡਲ ਜਿੱਤੇ ਅਤੇ ਸਮਰ ਮੈਕਨੇਟੋਸ਼ ਨੇ 3 ਗੋਲਡ ਮੈਡਲ ਜਿੱਤ ਕੇ ਇਤਿਹਾਸ ਸਿਰਜ ਦਿੱਤਾ। ਹੈਮਰ ਥਰੋ ਦੇ ਦੋਹਾਂ ਵਰਗਾਂ ਦੇ ਵਿੱਚ ਕੈਨੇਡੀਅਨ ਖਿਡਾਰੀਆਂ ਨੇ ਗੋਲਡ ਮੈਡਲ ਜਿੱਤੇ, ਜੋ ਇਤਿਹਾਸ ਦੇ ਵਿੱਚ ਪਹਿਲੀ ਵਾਰ ਸੰਭਵ ਹੋ ਸਕਿਆ। ਐਥਲੈਟਿਕਸ ਦੇ ਵਿੱਚ ਅਸਫਲ ਨਜ਼ਰ ਆ ਰਹੇ ਆਂਦਰੇ ਗ੍ਰਾਸ ਨੇ 4x100 metre ਰਿਲੇ ਦੇ ਵਿੱਚ ਕਮਾਲ ਕਰ ਦਿੱਤੀ ਅਤੇ ਇੱਥੇ ਵੀ ਗੋਲਡ ਮੈਡਲ ਝੋਲੀ ਦੇ ਵਿੱਚ ਆਇਆ। ਜੂਡੋ ਦੇ ਵਿੱਚ ਕ੍ਰਿਸਟੀਆਂ ਟੈਗੂਚੀ ਨੇ ਕੈਨੇਡਾ ਦਾ ਪਹਿਲੀ ਗੋਲਡ ਮੈਡਲ ਜਿੱਤਿਆ, ਜਦਕਿ ਕੈਂਟੀ ਵਿਨਸੈਂਟ ਨੇ ਔਰਤ ਦੀ ਸਪ੍ਰਿੰਟ ਕੈਨੇ ਵਿੱਚ ਗੋਲਡ ਮੈਡਲ ਆਪਣੀ ਝੋਲੀ ਦੇ ਵਿੱਚ ਪਾਇਆ। ਦੂਜੇ ਪਾਸੇ ਡਰੋਨ ਸਕੈਂਡਲ ਦੇ ਵਿੱਚ ਘਿਰੀ ਕੈਨੇਡੀਅਨ ਕੁੜੀਆਂ ਦੀ ਫੁੱਟਬਾਲ ਟੀਮ ਨੂੰ ਖਾਲੀ ਹੱਥ ਘਰ ਪਰਤਣਾ ਪਿਆ। ਕੈਨੇਡੀਅਨ ਓਲੰਪਿਕਸ ਕਮੇਟੀ ਦੇ ਮੁੱਖ ਕਾਰਜਕਾਰੀ ਅਫਸਰ ਡੇਵਿਡ ਸ਼ੂਮਾਕਰ ਨੇ ਐਤਵਾਰ ਨੂੰ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਖੇਡਾਂ ਦੀ ਸ਼ੁਰੂਆਤ ਮੌਕੇ ਗਿਣਤੀ ਦਾ ਅੰਦਾਜ਼ਾ ਨਹੀਂ ਸੀ ਲਾਇਆ, ਪਰ ਹੁਣ ਸਮਾਪਤੀ ਮੌਕੇ ਮੈਡਲਾਂ ਦੀ ਗਿਣਤੀ ਤੋਂ ਖੁਸ਼ੀ ਹੋ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਨੇ 40 ਗੋਲਡ ਮੈਡਲਾਂ ਸਣੇ ਕੁੱਲ 126 ਮੈਡਲ ਜਿੱਤਦਿਆਂ ਪੈਰਿਸ Olympics ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਚੀਨ 91 ਮੈਡਲਾਂ ਦੇ ਨਾਲ ਦੂਜੇ ਸਥਾਨ ਉੱਤੇ ਰਿਹਾ ਤੇ 45 ਮੈਡਲਾਂ ਦੇ ਨਾਲ ਜਾਪਾਨ ਤੀਜੇ ਅਤੇ ਆਸਟ੍ਰੇਲੀਆ ਚੌਥੇ ਸਥਾਨ ਤੇ ਸੀ। ਮੇਜ਼ਬਾਨ ਫਰਾਂਸ ਨੂੰ 16 ਗੋਲਡ ਮੈਡਲਾਂ ਦੇ ਨਾਲ ਪੰਜਵਾਂ ਸਥਾਨ ਮਿਲਿਆ।
Canada ਦੇ ਵੱਲੋਂ ਐਕਸਪ੍ਰੈਸ ਐਂਟਰੀ ਅਧੀਨ PR ਦੇ ਲਈ ਸੱਦੇ ਭੇਜਣ ਦੀ ਰਫ਼ਤਾਰ ਤੇਜ਼ ਹੋ ਚੁੱਕੀ ਹੈ ਅਤੇ 2022 ਦੇ ਮੁਕਾਬਲੇ 2023 ਦੇ ਵਿੱਚ 2.5 ਗੁਣਾ ਵੱਧ ਉਮੀਦਵਾਰਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਅਰਜ਼ੀਆਂ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ ਹੈ। ਦੂਜੇ ਪਾਸੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਪੁੱਜੀਆਂ 4,88,000 ਤੋਂ ਵੱਧ ਵੀਜ਼ਾ ਅਰਜ਼ੀਆਂ ਦੇ ਵਿੱਚੋਂ ਤਕਰੀਬਨ 1,85,000 ਰੱਦ ਕਰ ਦਿੱਤੀਆਂ ਗਈਆਂ ਨੇ। Canada ਨੇ ਐਕਸਪ੍ਰੈਸ ਐਂਟਰੀ ਅਧੀਨ ਪਰਮਾਨੈਂਟ ਰੈਜ਼ੀਡੈਂਸੀ ਸੱਦੇ ਜਾਰੀ ਕਰਨ ਦੀ ਪ੍ਰਕਿਰਿਆ ਦੇ ਵਿੱਚ 2023 ਦੇ ਵਿੱਚ ਵੱਡੀ ਤੇਜ਼ੀ ਦਿਖਾਈ ਹੈ। 2022 ਦੇ ਮੁਕਾਬਲੇ 2023 ਦੇ ਵਿੱਚ ਇਹ ਗਿਣਤੀ 2.5 ਗੁਣਾ ਵੱਧ ਗਈ ਹੈ ਤੇ ਐਕਸਪ੍ਰੈਸ ਐਂਟਰੀ ਦੇ ਅਧੀਨ 2022 ਦੇ ਵਿੱਚ 46,539 PR ਦੇ ਸੱਦੇ ਭੇਜੇ ਗਏ ਅਤੇ 2023 ਦੇ ਵਿੱਚ ਇਹ ਅੰਕੜਾ 136% ਵੱਧ ਗਿਆ ਅਤੇ 1,10,226 ਜਣਿਆਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦਾ ਸੱਦਾ ਦਿੱਤਾ ਗਿਆ। ਸਭ ਤੋਂ ਜ਼ਿਆਦਾ ਸੱਦੇ Canada ਦੇ ਵਿੱਚ ਮੌਜੂਦ ਪ੍ਰਵਾਸੀਆਂ ਨੂੰ ਹੀ ਮਿਲੇ, ਜਿਨ੍ਹਾਂ ਦੀ ਗਿਣਤੀ 76,791 ਦਰਜ ਕੀਤੀ ਗਈ ਹੈ। PR ਦੇ 40,000 ਸੱਦੇ ਕੈਨੇਡੀਅਨ ਐਕਸਪ੍ਰੈਸ ਪ੍ਰੋਗਰਾਮ ਅਧੀਨ ਜਾਰੀ ਕੀਤੇ ਗਏ, ਜਦਕਿ 26,445 ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਅਧੀਨ ਦਿੱਤੇ ਗਏ। ਇਸ ਤੋਂ ਇਲਾਵਾ 17,898 PR ਦੇ ਸੱਦੇ ਫੈਡਰਲ ਸਕਿਲਡ ਵਰਕ ਪ੍ਰੋਗਰਾਮ ਅਧੀਨ ਜਾਰੀ ਹੋਏ ਨੇ। ਕੰਪਰੀਹੈਂਸਿਵ ਰੈਂਕਿੰਗ ਸਿਸਟਮ ਦਾ ਸਕੋਰ 300 ਤੋਂ 550 ਦਰਮਿਆਨ ਰਿਹਾ ਹੈ ਅਤੇ 93% ਉਮੀਦਵਾਰ ਇਸ ਅਧੀਨ ਆਏ ਨੇ ਅਤੇ ਔਸਤ ਸਕੋਰ 500 ਤੋਂ ਟੱਪਣਾ ਨਜ਼ਰ ਆਇਆ ਹੈ ਤੇ ਵੱਡੀ ਗਿਣਤੀ ਵਿੱਚ ਪੰਜਾਬੀ ਵਿਦਿਆਰਥੀ ਲੱਖ ਯਤਨਾਂ ਦੇ ਬਾਵਜੂਦ PR ਦਾ ਸੱਦਾ ਨਹੀਂ ਮਿਲ ਸਕਿਆ ਤੇ ਕੰਪਿਊਟਰ ਟੈਕ ਸੈਕਟਰ ਅਤੇ ਫਾਈਨਾਂਸ ਸੈਕਟਰ ਦੇ ਵਿੱਚ ਸਭ ਤੋਂ ਵੱਧ PR ਦੇ ਸੱਦੇ ਦਿੱਤੇ ਗਏ ਨੇ। ਜਦਕਿ ਪੁਰਸ਼ਾਂ ਅਤੇ ਔਰਤਾਂ ਦੀ ਤੁਲਨਾ ਕੀਤੀ ਜਾਵੇ ਤਾਂ PR ਦੇ ਸੱਦਾ ਹਾਸਲ ਕਰਨ ਵਾਲਿਆਂ ਵਿੱਚੋਂ 57% ਪੁਰਸ਼ ਅਤੇ 43% ਔਰਤਾਂ ਸ਼ਾਮਲ ਨੇ। ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ 2023 ਬਾਰੇ ਜਾਰੀ ਇੱਕ ਰਿਪੋਰਟ ਦੇ ਵਿੱਚ 15 ਕਿੱਤਿਆਂ ਦਾ ਜ਼ਿਕਰ ਕੀਤਾ ਗਿਆ, ਜਿਨ੍ਹਾਂ ਅਧੀਨ ਸਭ ਤੋਂ ਵੱਧ PR ਦੇ ਸੱਦੇ ਭੇਜੇ ਗਏ ਅਤੇ ਇਹਨਾਂ ਵਿੱਚੋਂ 10 ਨੂੰ ਟੀਅਰ 1 ਵਿੱਚ ਮੰਨਿਆ ਜਾ ਰਿਹਾ ਹੈ। ਦੂਜੇ ਪਾਸੇ ਮੁਲਕਾਂ ਦਾ ਜ਼ਿਕਰ ਕੀਤਾ ਜਾਵੇ ਤਾਂ PR ਦਾ ਸੱਦਾ ਹਾਸਲ ਕਰਨ ਦੇ ਵਿੱਚ ਭਾਰਤੀ ਸਭ ਤੋਂ ਅੱਗੇ ਰਹੇ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ 76,000 ਤੋਂ ਵੱਧ ਉਮੀਦਵਾਰਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਭਾਰਤੀ ਸਨ ਅਤੇ ਭਾਰਤ ਵਿੱਚ ਮੌਜੂਦ 7,394 ਉਮੀਦਵਾਰ ਨੂੰ PR ਦਾ ਸੱਦਾ ਵੱਖਰੇ ਤੌਰ ਤੇ ਮਿਲਿਆ। ਭਾਰਤ ਤੋਂ ਬਾਅਦ ਤੀਜਾ ਸਥਾਨ ਕੈਮਰੂਨ ਦਾ ਰਿਹਾ, ਜਿੱਥੇ 3,828 ਪ੍ਰਵਾਸੀਆਂ ਨੂੰ PR ਦੇ ਲਈ ਸੱਦੇ ਭੇਜੇ ਗਏ ਤੇ ਚੌਥੇ ਸਥਾਨ ਉੱਤੇ ਨਾਈਜੀਰੀਆ ਰਿਹਾ, ਜਿਸ ਉੱਤੇ 3,822 ਨਾਗਰਿਕਾਂ ਨੂੰ Canada ਦੀ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਅਰਜ਼ੀ ਦਾਖਲ ਦਾ ਸੱਦਾ ਭੇਜਿਆ ਗਿਆ। ਬੰਗਲਾਦੇਸ਼ ਦੇ ਵਿੱਚ ਹਿੰਦੂ ਭਾਈਚਾਰੇ ਉੱਤੇ ਹੋ ਰਹੇ ਹਿੰਸਕ ਹਮਲਿਆਂ ਦੇ ਖਿਲਾਫ Canada ਦੇ ਟੋਰਾਂਟੋ ਸ਼ਹਿਰ ਦੇ ਵਿੱਚ ਐਤਵਾਰ ਨੂੰ ਇੱਕ ਵੱਡਾ ਪ੍ਰਦਰਸ਼ਨ ਹੋਇਆ। ਇਸ ਪ੍ਰਦਰਸ਼ਨ ਦੇ ਵਿੱਚ ਹਿੰਦੂ, ਈਸਾਈ, ਬੋਧੀ ਅਤੇ ਯਹੂਦੀ ਭਾਈਚਾਰਿਆਂ ਦੇ ਹਜ਼ਾਰਾਂ ਲੋਕਾਂ ਨੇ ਭਾਗ ਲਿਆ। ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਹੋ ਰਹੀ ਹਿੰਸਾ ਦੇ ਵਿਰੋਧ ਦੇ ਵਿੱਚ ਆਪਣੀ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ।
ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਹੋਏ ਇੱਕ ਮੁਜ਼ਾਹਰੇ ਦੇ ਵਿੱਚ ਲੋਕ ਇਨਸਾਫ ਚਾਹੁੰਦੇ ਨੇ ਤੇ ਨਾਅਰੇ ਲਾਉਂਦੇ ਹੋਏ ਦੇਖੇ ਜਾ ਰਹੇ ਨੇ। ਪ੍ਰਦਰਸ਼ਨਕਾਰੀਆਂ ਨੇ ਕੈਨੇਡੀਅਨ ਸਰਕਾਰ ਨੂੰ ਹਿੰਦੂਆਂ ਦੀ ਸੁਰੱਖਿਆ ਦੇ ਲਈ ਬੰਗਲਾਦੇਸ਼ ਸਰਕਾਰ ਉੱਤੇ ਦਬਾਅ ਬਣਾਉਣ ਦੀ ਅਪੀਲ ਕੀਤੀ ਹੈ ਤੇ ਪ੍ਰਦਰਸ਼ਨਕਾਰੀਆਂ ਦੇ ਵਿੱਚੋਂ ਇੱਕ ਨੇ ਅਫਸੋਸ ਜਤਾਇਆ ਕਿ ਉਹਨਾਂ ਨੇ ਟੋਰਾਂਟੋ ਦੇ ਵਿੱਚ ਬੰਗਲਾਦੇਸ਼ੀ ਮਸਜਿਦਾਂ ਨੂੰ ਵੀ ਈਮੇਲ ਭੇਜੇ ਸਨ, ਪਰ ਉਸਨੇ ਹਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਟੋਰਾਂਟੋ ਦੇ ਵਿੱਚ ਬੰਗਲਾਦੇਸ਼ੀ ਮਸਜਿਦਾਂ ਨੂੰ ਈਮੇਲ ਭੇਜੇ ਨੇ ਅਤੇ ਹਜੇ ਤੱਕ ਅਸੀਂ ਇਹਨਾਂ ਦਾ ਕੋਈ ਜਵਾਬ ਨਹੀਂ ਸੁਣਿਆ। ਅਸੀਂ ਉਡੀਕ ਕਰਾਂਗੇ, ਹੋ ਸਕਦਾ ਹੈ ਕਿ ਉਹ ਵੀਕਐਂਡ ਕਾਰਨ ਰੁੱਝੇ ਹੋਣ। ਉਹਨਾਂ ਕਿਹਾ ਕਿ ਬੰਗਲਾਦੇਸ਼ ਦੇ ਵਿੱਚ ਜੋ ਵੀ ਹੋ ਰਿਹਾ, ਉਹ ਆਪਣੇ ਭਰਾਵਾਂ ਦੇ ਨਾਲ ਖੜੇ ਨੇ। ਪ੍ਰਦਰਸ਼ਨਕਾਰੀਆਂ ਨੇ ਅੱਗੇ ਕਿਹਾ ਕਿ ਵੱਖ-ਵੱਖ ਭਾਈਚਾਰੇ ਦੇ ਲੋਕ ਬੇਮਿਸਾਲ ਗਿਣਤੀ ਦੇ ਵਿੱਚ ਇਕੱਠੇ ਹੋ ਰਹੇ ਨੇ, ਜੋ ਕਿ ਇੱਕ ਚੰਗਾ ਸੰਕੇਤ ਹੈ। ਉਹਨਾਂ ਕਿਹਾ ਕਿ ਜੇਕਰ ਉਹ ਵੀ ਏਕਤਾ ਦੇ ਵਿੱਚ ਖੜੇ ਹੁੰਦੇ ਤਾਂ ਸਾਨੂੰ ਇਹ ਚੰਗਾ ਲੱਗਦਾ। ਵੱਖ-ਵੱਖ ਭਾਈਚਾਰੇ ਦੇ ਲੋਕ ਇੱਥੇ ਬੇਮਿਸਾਲ ਸੰਖਿਆ ਦੇ ਵਿੱਚ ਨੇ, ਜੋ ਕਿ ਇੱਕ ਚੰਗਾ ਸੰਕੇਤ ਹੈ ਅਤੇ ਨਿਰਾਸ਼ਾਜਨਕ ਗੱਲ ਇਹ ਹੈ ਕਿ ਉਹ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਵੀ ਸ਼ਾਮਲ ਨੇ, ਪਰ ਈਮੇਲ, ਟਵੀਟ ਅਤੇ ਕਾਲ ਤੋਂ ਬਾਅਦ ਵੀ ਉਹ ਸਾਡੀ ਗੱਲ ਨਹੀਂ ਸੁਣ ਰਹੇ। ਵੱਖ-ਵੱਖ ਭਾਈਚਾਰੇ ਦੇ ਆਗੂਆਂ ਨੇ ਵੀ ਹਿੰਦੂਆਂ ਉੱਤੇ ਹੋ ਰਹੇ ਹਮਲਿਆਂ ਉੱਤੇ ਚਿੰਤਾ ਪ੍ਰਗਟਾਈ ਹੈ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਵੀਰਵਾਰ ਨੂੰ ਇੱਕ ਸੰਦੇਸ਼ ਵਿੱਚ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਅਤੇ ਹੋਰ ਘੱਟ ਗਿਣਤੀਆਂ ਦੀ ਸੁਰੱਖਿਆ ਦੀ ਮੰਗ ਕੀਤੀ ਸੀ। ਹਿੰਸਾ ਤੋਂ ਬਚਣ ਦੇ ਲਈ ਹਜ਼ਾਰਾਂ ਬੰਗਲਾਦੇਸ਼ੀ ਹਿੰਦੂ ਗੁਆਂਢੀ ਦੇਸ਼ ਭਰ ਦੇ ਵੱਲ ਭੱਜ ਰਹੇ ਨੇ ਅਤੇ ਹਿੰਦੂ ਬੰਗਲਾਦੇਸ਼ ਦੀ 170 ਮਿਲੀਅਨ ਦੀ ਆਬਾਦੀ ਦਾ ਲਗਭਗ 8% ਬਣਦੇ ਨੇ ਅਤੇ ਇਹ ਰਵਾਇਤੀ ਤੌਰ ਉੱਤੇ ਹਸੀਨਾ ਦੀ ਅਵਾਮੀ ਲੀਗ ਪਾਰਟੀ ਦਾ ਸਮਰਥਨ ਕਰਦੇ ਨੇ। ਰਾਖਵਾਂਕਰਨ ਦੇ ਵਿਰੋਧੀ ਪ੍ਰਦਰਸ਼ਨਕਾਰੀਆਂ ਅਤੇ ਸੁਰੱਖਿਆ ਬਲਾਂ ਵਿਚਾਲੇ ਹਿੰਸਕ ਝੜਪਾਂ ਤੋਂ ਬਾਅਦ ਪਿਛਲੇ ਮਹੀਨੇ ਹਸੀਨਾ ਦੀ ਸਰਕਾਰ ਨੂੰ ਅਸਤੀਫਾ ਦੇਣਾ ਪਿਆ ਸੀ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਚੋਰੀ ਕੀਤੇ 400 ਕਿਲੋ ਸੋਨੇ ਦੇ ਮਾਮਲੇ ਵਿੱਚ ਅਮਰੀਕਾ ਦੇ ਵਿੱਚ ਵੀ ਕਾਰਵਾਈ ਸ਼ੁਰੂ ਹੋ ਗਈ ਹੈ ਤੇ ਪੈਂਸਿਲਵੇਨੀਆ ਸਟੇਟ ਪੁਲਿਸ ਕੈਨੇਡਾ ਵਿੱਚ ਰਹਿ ਰਹੇ ਅਰਚਿਤ ਗਰੋਵਰ ਅਤੇ ਪ੍ਰਸਾਦ ਪਰਮਾ ਲੰਗਮ ਦੀ ਹਵਾਲਗੀ ਹੇਠ ਹੈ। ਦੂਜੇ ਪਾਸੇ ਇੱਕ ਹੋਰ ਕੈਨੇਡੀਅਨ ਨਾਗਰਿਕ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ, ਪਹਿਲਾਂ ਹੀ ਪੈਂਸਿਲਵੇਨੀਆ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਇਸ ਤੋਂ ਇਲਾਵਾ ਪੀਲ ਰੀਜਨਲ ਪੁਲਿਸ ਕਿੰਗ ਮੈਕਲੇਨ ਦੀ ਹਵਾਲਗੀ ਦੀ ਮੰਗ ਕਰ ਰਹੀ ਹੈ, ਜਿਸ ਨੂੰ ਟਰੱਕ ਚਲਾਉਣ ਵਾਲਾ ਦੋਸ਼ੀ ਮੰਨਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਇਹ ਸੰਭਾਵਤ ਹੈ ਕਿ ਇਹ ਟਰੱਕ ਸੋਨਾ ਲੁੱਟ ਸਮੇਂ ਵਰਤਿਆ ਗਿਆ ਸੀ। ਪੀਲ ਰੀਜਨਲ ਪੁਲਿਸ ਦੇ ਵੱਲੋਂ 4 ਮਹੀਨੇ ਪਹਿਲਾਂ 400 ਕਿਲੋ ਸੋਨੇ ਦੀ ਲੁੱਟ ਗੁੱਥੀ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ। ਤਾਂ ਅਮਰੀਕਾ ਦੇ ਜਾਂਚਕਰਤਾਵਾਂ ਨੇ ਦੱਸਿਆ ਕਿ ਸੋਨੇ ਦਾ ਕੁਝ ਹਿੱਸਾ ਵੇਚ ਕੇ ਅਮਰੀਕਾ ਤੋਂ ਹਥਿਆਰ ਖਰੀਦੇ ਗਏ, ਪਰ ਇਹ ਕੈਨੇਡਾ ਪਹੁੰਚਣ ਤੋਂ ਪਹਿਲਾਂ ਹੀ ਫੜੇ ਗਏ। ਅਮਰੀਕਾ ਦੇ ਨਿਆਂ ਵਿਭਾਗ ਨੇ ਦੋਸ਼ ਲਾਇਆ ਕਿ ਪ੍ਰਸਾਦ ਪਰਮਾਲੰਗਮ ਅਤੇ ਹੋਰਨਾਂ ਵੱਲੋਂ ਅਪ੍ਰੈਲ 2023 ਦੇ ਵਿੱਚ ਅਮਰੀਕਾ ਤੋਂ ਕੈਨੇਡਾ ਹਥਿਆਰਾਂ ਦੀ ਤਸਕਰੀ ਕਰਨ ਦਾ ਯਤਨ ਕੀਤਾ ਗਿਆ। ਹੈਲੀਫੈਕਸ ਦੇ ਡਲਹੌਜ਼ੀ ਯੂਨੀਵਰਸਿਟੀ ਦੇ ਵਿੱਚ ਕਾਨੂੰਨ ਦੇ ਪ੍ਰੋਫੈਸਰ ਰੋਬਰਟ ਕਰੀ ਦਾ ਇਸ ਮਾਮਲੇ ਬਾਰੇ ਕਹਿਣਾ ਹੈ ਕਿ ਹਵਾਲਗੀ ਪ੍ਰਕਿਰਿਆ ਦੇ ਵਿੱਚ ਬਹੁਤ ਸਮਾਂ ਲੱਗ ਸਕਦਾ ਹੈ। ਇਸ ਵੇਲੇ ਔਸਤ ਸਮਾਂ 18 ਮਹੀਨੇ ਤੋਂ 3 ਸਾਲ ਦਰਮਿਆਨ ਚੱਲ ਰਿਹਾ ਹੈ ਅਤੇ ਜੋ ਕਿਸੇ ਸ਼ੱਕੀ ਨੇ ਹਵਾਲਗੀ ਵਿਰੁੱਧ ਅਪੀਲ ਕਰ ਦਿੱਤੀ ਤਾਂ ਸਮਾਂ ਹੋਰ ਵੀ ਵੱਧ ਸਕਦਾ ਹੈ।
ਟੋਰਾਂਟੋ ਦੇ criminal defence lawyer Leo Elder ਦਾ ਕਹਿਣਾ ਹੈ ਕਿ ਕੋਈ ਹੋਰ ਰਾਹ ਬਾਕੀ ਨਾ ਬਚਣ ਉੱਤੇ ਹਵਾਲਗੀ ਵਾਲਾ ਰਸਤਾ ਚੁਣਿਆ ਜਾਵੇ। ਉਹਨਾਂ ਕਿਹਾ ਕਿ ਜੇ ਕੈਨੇਡਾ ਸਰਕਾਰ ਦੋਸ਼ ਵਾਪਸ ਲੈ ਲੈਂਦੀ ਹੈ ਤਾਂ ਸ਼ੱਕੀਆਂ ਨੂੰ ਅਮਰੀਕਾ ਭੇਜਣ ਦਾ ਰਾਹ ਸੌਖਾ ਹੋ ਜਾਵੇਗਾ। ਦੱਸ ਦਈਏ ਕਿ ਕੈਨੇਡਾ ਤੋਂ ਹਵਾਲਗੀ ਰਾਹੀਂ ਕਿਸੇ ਸ਼ੱਕੀ ਨੂੰ ਅਮਰੀਕਾ ਦੇ ਸਪੁਰਦ ਕਰਨ ਦੇ ਲਈ ਤਿੰਨ ਪੜਾਵਾਂ ਦੇ ਵਿੱਚੋਂ ਲੰਘਣਾ ਪੈਂਦਾ ਹੈ। ਸਭ ਤੋਂ ਪਹਿਲਾਂ ਫੈਡਰਲ ਜਸਟਿਸ ਸਿਸਟਮ ਤੋਂ ਹਵਾਲਗੀ ਬਾਰੇ ਸੁਣਵਾਈ ਦੀ ਪ੍ਰਵਾਨਗੀ ਲੈਣੀ ਹੁੰਦੀ ਹੈ। ਇਸ ਕੰਮ ਦੇ ਵਿੱਚ 30 ਦਿਨ ਲੱਗ ਸਕਦੇ ਨੇ। ਫਿਰ ਮਾਮਲਾ ਅਦਾਲਤ ਵਿੱਚ ਪਹੁੰਚ ਜਾਂਦਾ ਹੈ ਅਤੇ ਜੱਜ ਤੇ ਫੈਸਲਾ ਕਰਨਾ ਹੁੰਦਾ ਹੈ ਕਿ ਸੰਬੰਧਿਤ ਸ਼ੱਕੀ ਨੂੰ ਗੁਆਂਢੀ ਮੁਲਕ ਦੇ ਸਪੁਰਦ ਕੀਤਾ ਜਾਵੇ ਜਾਂ ਫਿਰ ਨਹੀਂ। ਇਸ ਮਗਰੋਂ ਮਾਮਲਾ ਕੈਨੇਡਾ ਦੇ ਨਿਆਂ ਮੰਤਰੀ ਦੇ ਕੋਲ ਆਉਂਦਾ ਹੈ ਅਤੇ ਜੇ ਮਾਮਲਾ ਤੈਅ ਮਾਪਦੰਡਾਂ ਉੱਤੇ ਖਰਾ ਨਹੀਂ ਉਤਰਦਾ ਤਾਂ ਸ਼ੱਕੀ ਨੂੰ ਰਿਹਾ ਕੀਤਾ ਜਾ ਸਕਦਾ ਹੈ। ਅਰਚਿਤ ਗਰੋਵਰ ਅਤੇ ਪ੍ਰਸਾਦ ਪਰਮਾਲੰਗਮ ਤੋਂ ਬਗੈਰ ਅਮਰੀਕਾ ਦੀ ਅਦਾਲਤ ਵਿੱਚ ਮੁਕੱਦਮਾ ਸ਼ੁਰੂ ਹੋਵੇਗਾ ਅਤੇ ਜੇ ਕਿੰਗ ਮੈਕਲਿਨ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਤਾਂ ਦੋਹਾਂ ਨੂੰ ਕੈਨੇਡਾ ਤੋਂ ਅਮਰੀਕਾ ਲਿਜਾਣਾ ਸੌਖਾ ਹੋ ਸਕਦਾ ਹੈ। ਫਿਰ ਵੀ ਦੋਹਾਂ ਮੁਲਕਾਂ ਦੇ ਸਰਕਾਰੀ ਵਕੀਲਾਂ ਨੂੰ ਇਹ ਸਾਬਤ ਕਰਨਾ ਹੋਵੇਗਾ ਕਿ ਸੋਨੇ ਦੀ ਲੁੱਟ ਅਤੇ ਸੋਨਾ ਵੇਚ ਕੇ ਹਥਿਆਰ ਖਰੀਦਣ ਦੇ ਅਪਰਾਧ ਵੱਖੋ ਵੱਖਰੇ ਸਮੇਂ ਉੱਤੇ ਕੀਤੇ ਗਏ ਨੇ। BC ਦੇ ਖੇਤੀਬਾੜੀ ਉਦਯੋਗ ਦੇ ਵਿੱਚ ਦਰਜਨਾਂ ਸਥਾਈ ਵਿਦੇਸ਼ੀ ਕਾਮੇ ਇੱਕ ਬਾਈਕ ਰਾਈਡ ਵਿਰੁੱਧ ਪ੍ਰਦਰਸ਼ਨ ਲਈ ਇਕੱਠੇ ਹੋਏ ਤੇ ਇਸ ਤੋਂ ਬਿਹਤਰ ਅਧਿਕਾਰਾਂ ਦੇ ਲਈ ਸੂਬਾਈ ਤੇ ਸੰਘੀ ਸਰਕਾਰਾਂ ਦਾ ਧਿਆਨ ਖਿੱਚਣ ਦੀ ਉਮੀਦ ਦੇ ਨਾਲ ਇਹ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਕੀਤਾ ਗਿਆ। ਕੈਨੇਡਾ ਭਰ ਦੇ ਵਿੱਚ ਮਿਨੀਮਮ ਵੇਜਿਸ ਨੂੰ ਲੈ ਕੇ ਪ੍ਰਵਾਸੀ ਕਾਮੇ ਸੰਘਰਸ਼ ਕਰਦੇ ਨੇ। ਇਸ ਦੇ ਵਿਚਕਾਰ BC ਦੇ ਖੇਤੀਬਾੜੀ ਉਦਯੋਗ ਦੇ ਦਰਜਨਾਂ ਵਿਦੇਸ਼ੀ ਕਾਮਿਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੀਆਂ ਕਾਲਾਂ ਦੇ ਵਿਚਕਾਰ ਵਰਕਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ 24 ਘੰਟੇ ਪ੍ਰਤੀ ਤਨਖਾਹ, ਓਵਰਟਾਈਮ ਅਤੇ ਕਾਨੂੰਨੀ ਛੁੱਟੀਆਂ ਦੇ ਲਈ ਲਾਜ਼ਮੀ ਤਨਖਾਹ ਅਤੇ ਗੈਰ ਦਸਤਾਵੇਜ਼ਾ ਸ਼ੁਦਾ ਕਾਮਿਆਂ ਨੂੰ ਕਾਨੂੰਨੀ ਬਣਾਉਣ ਦਾ ਇੱਕ ਮਾਰਗ ਅਤੇ ਸਹੀ ਸਿਹਤ ਸੰਭਾਲ ਚਾਹੁੰਦੇ ਨੇ। ਉਹਨਾਂ ਕਿਹਾ ਕਿ ਜਿਵੇਂ ਹੀ ਉਹ ਕੰਮ ਕਰਨਾ ਸ਼ੁਰੂ ਕਰਦੇ ਨੇ ਤਾਂ ਉਹ ਸੰਘੀ ਅਤੇ ਸੂਬਾਈ ਸਰਕਾਰਾਂ ਨੂੰ ਓਪਨ ਵਰਕ ਪਰਮਿਟ ਜਾਰੀ ਕਰਨ ਦੇ ਲਈ ਵੀ ਕਹਿ ਰਹੇ ਨੇ, ਜੋ ਉਹਨਾਂ ਨੂੰ ਪੂਰੇ ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਮਲਟੀਪਲ ਮਾਲਕਾਂ ਦੇ ਲਈ ਕੰਮ ਕਰਨ ਦੀ ਇਜਾਜ਼ਤ ਦੇਵੇਗਾ। ਵਰਕਰਾਂ ਦਾ ਕਹਿਣਾ ਹੈ ਕਿ ਇਕੱਲੇ ਮਾਲਕ ਦੇ ਨਾਲ ਨਾ ਬੰਨ੍ਹਣਾ ਸ਼ੋਸ਼ਣ ਅਤੇ ਦੁਰਵਿਵਹਾਰ ਦਾ ਦਰਵਾਜ਼ਾ ਬੰਦ ਕਰ ਦਿੰਦਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ 2023 ਦੇ ਵਿੱਚ ਦੇਸ਼ ਭਰ ਦੇ ਵਿੱਚ ਖੇਤੀਬਾੜੀ ਸੈਕਟਰ ਦੇ ਵਿੱਚ ਸਿਰਫ 70,000 ਤੋਂ ਵੱਧ ਅਸਥਾਈ ਵਿਦੇਸ਼ੀ ਕਾਮੇ ਸਨ, ਜਿਨ੍ਹਾਂ ਦੇ ਵਿੱਚ 10,000 ਤੋਂ ਵੱਧ ਕਾਮੇ ਸਿਰਫ BC ਦੇ ਵਿੱਚ ਹਨ। ਪ੍ਰਦਰਸ਼ਨ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ BC ਘੱਟੋ-ਘੱਟ ਵੇਜਿਸ ਕਮਾ ਰਹੇ ਨੇ ਅਤੇ ਕਈ ਲੋਕਾਂ ਦਾ ਮੰਨਣਾ ਹੈ ਕਿ ਪਰਿਵਾਰ ਪਾਲਣ ਦੇ ਲਈ $70.40 ਪ੍ਰਤੀ ਘੰਟਾ ਸੰਭਵ ਨਹੀਂ ਹੈ, ਕਿਉਂਕਿ ਹਰ ਚੀਜ਼ ਬਹੁਤ ਮਹਿੰਗੀ ਹੈ ਅਤੇ ਕਈ ਪਰਿਵਾਰ ਪੂਰਾ ਮਹੀਨਾ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇਹ ਪ੍ਰਵਾਸੀ ਮਜ਼ਦੂਰਾਂ ਦੀ ਸਥਿਤੀ ਹੈ। ਤੇ ਫਿਲਹਾਲ ਹੁਣ ਇੰਤਜ਼ਾਰ ਹੈ ਕਿ ਇਮੀਗ੍ਰੇਸ਼ਨ ਅਤੇ ਰਿਫਿਊਜ਼ੀ ਸਿਟੀਜ਼ਨਸ਼ਿਪ ਦੇ ਵੱਲੋਂ ਇਸ ਦਾ ਕੀ ਜਵਾਬ ਆਵੇਗਾ।
ਵਿਵਾਦਾਂ ਦੇ ਵਿੱਚ ਘਿਰੇ Canada ਦੇ ਨਵੇਂ ਮਨੁੱਖੀ ਅਧਿਕਾਰ ਕਮਿਸ਼ਨਰ ਬਿਰਜੂ ਦਤਾਨੀ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਹੈ। ਯਹੂਦੀਆਂ ਦੇ ਨਾਲ ਸੰਬੰਧਿਤ ਇੱਕ ਜਥੇਬੰਦੀ ਦੇ ਵੱਲੋਂ ਬਿਰਜੂ ਦਤਾਨੀ ਵਿਰੁੱਧ ਯਹੂਦੀ ਵਿਰੋਧੀ ਹੋਣ ਦਾ ਦੋਸ਼ ਲਾਏ ਜਾਣ ਦੇ ਮਗਰੋਂ ਮਾਮਲਾ ਭਖ ਗਿਆ ਅਤੇ ਅਹੁਦਾ ਸੰਭਾਲਣ ਤੋਂ ਇੱਕ ਦਿਨ ਪਹਿਲਾਂ ਬਿਰਜੂ ਦਤਾਨੀ ਨੇ ਛੁੱਟੀ ਉੱਤੇ ਜਾਣ ਦਾ ਐਲਾਨ ਕਰ ਦਿੱਤਾ। ਵਿਵਾਦਾਂ ਦੇ ਵਿੱਚ ਘਿਰੇ Canada ਦੇ ਨਵੇਂ ਮਨੁੱਖੀ ਅਧਿਕਾਰ ਕਮਿਸ਼ਨਰ ਬਿਰਜੂ ਦਤਾਨੀ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਹੈ। ਯਹੂਦੀਆਂ ਦੇ ਨਾਲ ਸੰਬੰਧਿਤ ਇੱਕ ਜਥੇਬੰਦੀ ਦੇ ਵੱਲੋਂ ਬਿਰਜੂ ਦਤਾਨੀ ਵਿਰੁੱਧ ਯਹੂਦੀ ਵਿਰੋਧੀ ਹੋਣ ਦਾ ਦੋਸ਼ ਲਾਏ ਜਾਣ ਦੇ ਮਗਰੋਂ ਮਾਮਲਾ ਕਾਫੀ ਜ਼ਿਆਦਾ ਭਖ ਗਿਆ ਅਤੇ ਅਹੁਦਾ ਸੰਭਾਲਣ ਦੇ ਇੱਕ ਦਿਨ ਪਹਿਲਾਂ ਬਿਰਜੂ ਦਤਾਨੀ ਨੇ ਛੁੱਟੀ ਉੱਤੇ ਜਾਣ ਦਾ ਐਲਾਨ ਕਰ ਦਿੱਤਾ। Canada ਦੇ ਨਿਆਂ ਮੰਤਰੀ ਆਰਿਫ ਵਿਰਾਨੀ ਦੇ ਵੱਲੋਂ ਬਿਰਜੂ ਦਤਾਨੀ ਦੇ ਵਿਰੁੱਧ ਆਈਆਂ ਸ਼ਿਕਾਇਤਾਂ ਦੀ ਪੜਤਾਲ ਕਰਨ ਦੇ ਹੁਕਮ ਦਿੱਤੇ ਗਏ ਅਤੇ 31 ਜੁਲਾਈ ਨੂੰ ਫੈਡਰਲ ਮੰਤਰੀ ਦੇ ਕੋਲ ਪਹੁੰਚੀ ਰਿਪੋਰਟ ਪਹੁੰਚੀ ਅਤੇ ਆਰਿਫ ਵਿਰਾਨੀ ਨੇ ਕਿਹਾ ਕਿ ਬਿਰਜੂ ਦਤਾਨੀ ਦਾ ਪੱਖ ਵੀ ਜਾਣਿਆ ਗਿਆ ਅਤੇ ਹੁਣ ਉਹਨਾਂ ਦੇ ਵੱਲੋਂ ਚੀਫ ਕਮਿਸ਼ਨਰ ਦਾ ਅਹੁਦਾ ਛੱਡਣ ਬਾਰੇ ਫੈਸਲਾ ਪ੍ਰਵਾਨ ਕਰ ਲਿੱਤਾ ਗਿਆ ਹੈ। ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ Canada ਵਾਸੀਆਂ ਦਾ ਵਿਸ਼ਵਾਸ ਕਾਇਮ ਰੱਖਣਾ ਸਰਕਾਰ ਦੀ ਮੁੱਖ ਤਰਜੀਹ ਹੈ ਅਤੇ ਜਲਦ ਹੀ ਨਵੇਂ ਕਮਿਸ਼ਨਰ ਦੀ ਭਾਲ ਸ਼ੁਰੂ ਕਰ ਦਿੱਤੀ ਜਾਵੇਗੀ। ਨਵੇਂ ਕਮਿਸ਼ਨਰ ਦੀ ਨਿਯੁਕਤੀ ਹੋਣ ਤੱਕ ਸ਼ਾਰਲਟ ਐਨੀ ਮੈਲੀਸ਼ੈਫਸਕੀ ਕਾਰਜਕਾਰੀ ਕਮਿਸ਼ਨਰ ਬਣੇ ਰਹਿਣਗੇ। ਤੇ ਇੱਕ ਰਿਪੋਰਟ ਦੇ ਮੁਤਾਬਕ ਜਦੋਂ ਵਿਰਾਨੀ ਦੀ ਪ੍ਰੈਸ ਸਕੱਤਰ ਨੂੰ ਇਹ ਪੁੱਛਿਆ ਗਿਆ ਕਿ ਬਿਰਜੂ ਦਤਾਨੀ ਨੂੰ ਛੁੱਟੀਆਂ ਦੀ ਤਨਖਾਹ ਦਿੱਤੀ ਜਾਵੇਗੀ ਤਾਂ ਉਹਨਾਂ ਨਾਂ ਦੇ ਵਿੱਚੋਂ ਜਵਾਬ ਦੇ ਦਿੱਤਾ। ਉਧਰ ਯਹੂਦੀਆਂ ਦੇ ਨਾਲ ਸੰਬੰਧਿਤ ਜਥੇਬੰਦੀ CIJA ਨੇ ਦੋਸ਼ ਲਾਇਆ ਕਿ ਬਿਰਜੂ ਦਤਾਨੀ ਆਨਲਾਈਨ ਸਰਗਰਮੀਆਂ ਦੌਰਾਨ ਆਪਣਾ ਨਾਂ ਮੁਜਾਹਿਦ ਦਤਾਨੀ ਲਿਖਦਾ ਰਿਹਾ। ਇਸ ਦੇ ਉਲਟ ਪ੍ਰੀਵੀ ਕੌਂਸਲ ਦਫ਼ਤਰ ਵੱਲੋਂ ਪਿਛੋਕੜ ਦੀ ਪੜਤਾਲ ਕਰਦਿਆਂ ਅਜਿਹਾ ਕੋਈ ਨਾਂ ਸਾਹਮਣੇ ਆਉਣ ਤੇ ਪਰ ਰਿਪੋਰਟ ਦੇ ਵਿੱਚ ਗੱਲ ਦਾ ਸਪਸ਼ਟ ਤੌਰ ਉੱਤੇ ਜ਼ਿਕਰ ਨਹੀਂ ਕੀਤਾ ਗਿਆ ਕਿ ਕੀ ਬਿਰਜੂ ਦਤਾਨੀ ਨੂੰ ਮਨੁੱਖੀ ਅਧਿਕਾਰ ਕਮਿਸ਼ਨਰ ਦਾ ਅਹੁਦਾ ਸੰਭਾਲ ਲੈਣਾ ਚਾਹੀਦਾ ਹੈ। ਰਿਪੋਰਟ ਦਾਅਵਾ ਕਰਦੀ ਹੈ ਕਿ ਬਿਰਜੂ ਦਤਾਨੀ ਦੇ ਯਹੂਦੀ ਵਿਰੋਧੀ ਹੋਣ ਦਾ ਕੋਈ ਸਬੂਤ ਤਾਂ ਨਹੀਂ ਮਿਲਿਆ। ਇਸੇ ਦੌਰਾਨ ਸੋਸ਼ਲ ਮੀਡੀਆ ਰਾਹੀਂ ਅਸਤੀਫੇ ਦਾ ਐਲਾਨ ਕਰਦਿਆਂ ਬਿਰਜੂ ਦਤਾਨੀ ਨੇ ਕਿਹਾ ਕਿ ਮਨੁੱਖੀ ਅਧਿਕਾਰ ਕਮਿਸ਼ਨ ਦੇ ਕੰਮ ਦੇ ਵਿੱਚ ਉਹਨਾਂ ਨੂੰ ਪੂਰਾ ਯਕੀਨ ਹੈ ਅਤੇ ਇਹ ਸੰਸਥਾ ਕਿਸੇ ਵੀ ਲੋਕਤੰਤਰ ਵਾਸਤੇ ਬੇਹੱਦ ਲਾਜ਼ਮੀ ਹੈ। ਉਧਰ ਕੰਜ਼ਰਵੇਟਿਵ ਪਾਰਟੀ ਦੀ ਉਪ ਆਗੂ ਮੈਲਿਜ਼ਾ ਲੈਟਸਮੈਨ ਨੇ ਦਤਾਨੀ ਦੀ ਨਿਯੁਕਤੀ ਬਾਰੇ ਪੜਤਾਲ ਕਰਵਾਉਣ ਦੀ ਮੰਗ ਕਰ ਦਿੱਤੀ ਹੈ। ਬਿਰਜੂ ਦਤਾਨੀ ਦੇ ਵੱਲੋਂ ਅਸਤੀਫੇ ਦੇ ਐਲਾਨ ਦਾ ਸਵਾਗਤ ਕਰਦਿਆਂ ਉਹਨਾਂ ਕਿਹਾ ਕਿ ਦੇਰ ਆਏ ਦਰੁਸਤ ਆਏ। Canada ਸਰਕਾਰ ਦੇ ਵਿੱਚ ਯਹੂਦੀ ਵਿਰੋਧੀਆਂ ਵਾਸਤੇ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ, ਖਾਸ ਤੌਰ ਉੱਤੇ ਜਦੋਂ ਮੁਲਕ ਵਾਸੀਆਂ ਦੇ ਹੱਕਾਂ ਅਤੇ ਆਜ਼ਾਦੀ ਦੇ ਨਾਲ ਸੰਬੰਧਿਤ ਮਸਲਾ ਹੋਵੇ। Centre for Israel and Jewish Affairs ਦੇ ਵਾਈਸ ਪ੍ਰੈਜ਼ੀਡੈਂਟ ਰਿਚਰਡ ਮਾਸੋ ਨੇ ਕਿਹਾ ਹੈ ਕਿ ਬਿਰਜੂ ਦਤਾਨੀ ਦੇ ਅਸਤੀਫੇ ਦੇਣ ਬਾਰੇ ਸਹੀ ਫੈਸਲਾ ਲਿਆ। ਦੂਜੇ ਪਾਸੇ National Council of Canadian Muslims ਨੇ ਕਿਹਾ ਕਿ ਪੜਤਾਲ ਰਿਪੋਰਟ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਕੌਂਸਲ ਦੀ ਐਡਵੋਕੇਸੀ ਅਫਸਰ ਫਾਤਿਮਾ ਅਬਦੇਲਾ ਨੇ ਕਿਹਾ ਹੈ ਕਿ ਬੇਬੁਨਿਆਦੀ ਦੋਸ਼ਾਂ ਦੇ ਆਧਾਰ ਉੱਤੇ ਘੱਟ ਗਿਣਤੀ ਤਬਕੇ ਮੈਂਬਰ ਨੂੰ ਨਿਸ਼ਾਨਾ ਬਣਾਇਆ ਗਿਆ, ਜੋ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇੱਥੇ ਦੱਸਣਾ ਬਣਦਾ ਹੈ ਕਿ ਬਿਰਜੂ ਦਤਾਨੀ ਦੇ ਵੱਲੋਂ ਆਰਿਫ ਵਿਰਾਨੀ ਨੂੰ ਲਿਖੇ ਪੱਤਰ ਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਦਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਪਰ 2001 ਦੇ ਵਿੱਚ ਮੁਸਲਮਾਨ ਬਣ ਗਏ ਤੇ ਧਰਮ ਬਦਲਣ ਦੇ ਮਗਰੋਂ ਉਹਨਾਂ ਨੇ ਆਪਣਾ ਨਾਂ ਮੁਜਾਹਿਦ ਦਤਾਨੀ ਰੱਖਿਆ, ਪਰ 2017 ਦੇ ਵਿੱਚ ਮੁੜ ਬਿਰਜੂ ਦਤਾਨੀ ਰੱਖ ਲਿਆ। Canada ਦੀ ਪਬਲਿਕ ਹੈਲਥ ਏਜੰਸੀ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ ਗ੍ਰੇਟ ਵੈਲਿਊ ਅਤੇ ਸਿਲਕ ਪਲਾਂਟ ਆਧਾਰਿਤ ਦੁੱਧ ਦੇ ਨਾਲ ਜੁੜੇ ਲਿਸਟੀਰੀਆ ਦੇ ਪ੍ਰਕੋਪ ਦੇ ਵਿੱਚ ਤੀਜੇ ਵਿਅਕਤੀ ਦੀ ਵੀ ਮੌਤ ਹੋ ਗਈ ਹੈ। ਏਜੰਸੀ ਦਾ ਕਹਿਣਾ ਹੈ ਕਿ ਹੁਣ Ontario, ਕਿਊਬਿਕ, ਨੋਵਾ ਸਕੋਸ਼ੀਆ ਅਤੇ ਅਲਬਰਟਾ ਦੇ ਵਿੱਚ ਲਿਸਟਰੀਓਸਿਸ ਦੇ ਪੁਸ਼ਟੀ ਕੀਤੇ 20 ਕੇਸ ਨੇ। ਸੂਬੇ ਦੇ ਸਿਹਤ ਮੰਤਰਾਲੇ ਨੇ ਸੋਮਵਾਰ ਦੁਪਹਿਰ ਨੂੰ ਕਿਹਾ ਕਿ ਗ੍ਰੇਟ ਵੈਲਿਊ ਅਤੇ ਸਿਲਕ ਪਲਾਂਟ ਆਧਾਰਿਤ ਦੁੱਧ ਦੇ ਨਾਲ ਜੁੜੇ ਲਿਸਟੀਰੀਆ ਦੇ ਪ੍ਰਕੋਪ ਦੇ ਵਿੱਚ Ontario ਦੇ ਇੱਕ ਤੀਜੇ ਵਿਅਕਤੀ ਦੀ ਵੀ ਮੌਤ ਹੋ ਗਈ ਹੈ। ਬਿਆਨ Canada ਦੀ ਪਬਲਿਕ ਹੈਲਥ ਏਜੰਸੀ ਦੁਆਰਾ ਸੋਮਵਾਰ ਨੂੰ ਪ੍ਰਕਾਸ਼ਿਤ ਹੋਏ ਪ੍ਰਕੋਪ ਬਾਰੇ ਇੱਕ ਅਪਡੇਟ ਤੋਂ ਬਾਅਦ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਚਾਰ ਸੂਬਿਆਂ ਦੇ ਵਿੱਚ ਲਿਸਟਰੀਓਸਿਸ, ਲਿਸਟੀਰੀਆ ਬੈਕਟੀਰੀਆ ਕਾਰਨ ਹੋਣ ਵਾਲੀ ਬਿਮਾਰੀ ਦੁਆਰਾ ਬਿਮਾਰ ਲੋਕਾਂ ਦੇ 20 ਪੁਸ਼ਟੀ ਕੇਸ ਆਏ ਨੇ। ਪ੍ਰਭਾਵਿਤ ਉਤਪਾਦਾਂ ਦੇ ਵਿੱਚ ਸਿਲਕ ਬ੍ਰਾਂਡ ਦਾ ਓਟ ਦੁੱਧ, ਬਦਾਮ ਦਾ ਦੁੱਧ, ਨਾਰੀਅਲ ਦਾ ਦੁੱਧ, ਬਦਾਮ ਨਾਰੀਅਲ ਦਾ ਦੁੱਧ ਅਤੇ ਬਦਾਮ ਕਾਜੂ ਦਾ ਦੁੱਧ ਦੇ ਨਾਲ ਹੀ 4 ਅਕਤੂਬਰ ਤੱਕ ਅਤੇ 4 ਅਕਤੂਬਰ ਦੇ ਤੱਕ ਦਾ ਤਰੀਕ ਤੋਂ ਪਹਿਲਾਂ ਦੇ ਸਭ ਤੋਂ ਵਧੀਆ ਮੁੱਲ ਵਾਲਾ ਬਦਾਮ ਦੁੱਧ ਅਤੇ ਇਸ ਦੇ ਵਿੱਚ ਨੰਬਰ 7825 ਸ਼ਾਮਲ ਨੇ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਲਿਸਟੀਰੀਆ ਗੰਦਗੀ ਦੀ ਉਤਪਤੀ ਜੋਰਕੀ ਦੇ ਵਿਖੇ ਇੱਕ ਸਮਰਪਿਤ ਉਤਪਾਦਨ ਲਾਈਨ ਤੋਂ ਹੋਈ ਹੈ, ਜੋ ਕਿ ਪਿਕਰਿੰਗ, Ontario ਦੇ ਵਿੱਚ ਇੱਕ ਤੀਜੀ ਧਿਰ ਦੇ ਪੀਣ ਵਾਲੇ ਪਦਾਰਥਾਂ ਦੀ ਪੈਕੇਜਿੰਗ ਸਹੂਲਤ ਹੈ, ਜਿਸ ਦੀ ਵਰਤੋਂ ਪਲਾਂਟ ਦੁੱਧ ਨਿਰਮਾਤਾ ਡੈਨੋਨ ਕੈਨੇਡਾ ਦੁਆਰਾ ਕੀਤੀ ਜਾਂਦੀ ਹੈ। Canada ਦੀ ਪਬਲਿਕ ਹੈਲਥ ਏਜੰਸੀ ਨੇ ਕਿਹਾ ਕਿ ਲੋਕ ਅਗਸਤ 2023 ਤੋਂ ਜੁਲਾਈ 2024 ਦੇ ਅੱਧ ਵਿਚਕਾਰ ਬਿਮਾਰ ਹੋ ਗਏ। 13 ਕੇਸ Ontario ਦੇ ਵਿੱਚ, 5 ਕਿਊਬਿਕ ਦੇ ਵਿੱਚ, ਇੱਕ ਨੋਵਾ ਸਕੋਸ਼ੀਆ ਦੇ ਵਿੱਚ ਅਤੇ ਇੱਕ ਅਲਬਰਟਾ ਦੇ ਵਿੱਚੋਂ ਆਇਆ। 7 ਤੋਂ 89 ਸਾਲ ਦੀ ਉਮਰ ਦੇ ਬਿਮਾਰ ਲੋਕ ਅਤੇ 70% ਕੇਸ 50 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਸਨ। ਏਜੰਸੀ ਨੇ ਕਿਹਾ ਕਿ ਇਸ ਪ੍ਰਕੋਪ ਦੇ ਵਿੱਚ 15 ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹਦੇ ਨਾਲ ਹੀ ਏਜੰਸੀ ਦਾ ਇਹ ਵੀ ਕਹਿਣਾ ਹੈ ਕਿ ਲੋਕਾਂ ਨੂੰ ਇਹ ਦੇਖਣ ਦੇ ਲਈ ਜਾਂਚ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਕੋਲ ਕੋਈ ਪ੍ਰਭਾਵਿਤ ਉਤਪਾਦ ਹੈ ਜਾਂ ਫਿਰ ਨਹੀਂ, ਅਤੇ ਜਾਂ ਤਾਂ ਉਹਨਾਂ ਨੂੰ ਬਾਹਰ ਸੁੱਟ ਦੇਣਾ ਚਾਹੀਦਾ ਹੈ ਜਾਂ ਉਹਨਾਂ ਨੂੰ ਵਾਪਸ ਕਰਨਾ ਚਾਹੀਦਾ ਹੈ ਜਿੱਥੇ ਉਹ ਖਰੀਦ ਕੇ ਆਏ ਨੇ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਅਹਿਮ ਸੁਰਖੀਆਂ ਤੇ। Olympics ਦੇ ਵਿੱਚ ਕੈਨੇਡੀਅਨ ਖਿਡਾਰੀਆਂ ਨੇ ਸਿਰਜਿਆ ਇਤਿਹਾਸ, ਮੈਡਲ ਜਿੱਤਣ ਵਾਲੇ 84 ਮੁਲਕਾਂ ਦੇ ਵਿੱਚੋਂ ਕੈਨੇਡਾ 12ਵੇਂ ਸਥਾਨ ਉੱਤੇ ਆਇਆ। ਕੈਨੇਡਾ ਨੇ ਪ੍ਰਵਾਸੀਆਂ ਨੂੰ ਦਿੱਤਾ ਸੱਦਾ, 1.10 ਲੱਖ ਪ੍ਰਵਾਸੀਆਂ ਨੂੰ ਮਿਲੇਗੀ PR। 2022 ਦੇ ਮੁਕਾਬਲੇ 2023 ਦੇ ਵਿੱਚ PR ਵਾਲਿਆਂ ਦੀ ਵਧੀ ਗਿਣਤੀ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਵਿਰੁੱਧ ਹੋਈ ਹਿੰਸਾ ਦਾ ਕੈਨੇਡਾ ਦੇ ਵਿੱਚ ਪਿਆ ਅਸਰ। ਟੋਰਾਂਟੋ ਦੇ ਵਿੱਚ ਹੋਇਆ ਜ਼ਬਰਦਸਤ ਰੋਸ ਪ੍ਰਦਰਸ਼ਨ, ਹਿੰਸਾ ਦੇ ਵਿਰੁੱਧ ਵਿੱਚ ਇਕਜੁੱਟਤਾ ਦਾ ਕੀਤਾ ਪ੍ਰਗਟਾਵਾ। ਟੋਰਾਂਟੋ ਸੋਨਾ ਲੁੱਟ ਮਾਮਲੇ ਦੇ ਵਿੱਚ ਵੱਡੀ ਅਪਡੇਟ, ਕੈਨੇਡਾ ਤੋਂ ਅਮਰੀਕਾ ਹਵਾਲਗੀ ਦੀ ਕਾਰਵਾਈ ਸ਼ੁਰੂ। ਅੱਜ ਦੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।